ਹੈਲੋ ਦੋਸਤੋ, ਅੱਜ ਅਸੀਂ ਜਾ ਰਹੇ ਹਾਂ ਮੇਰੇ ਸਸੁਰਾਲ। ਦੇਖੋ, ਜਸਵਿੰਦਰ ਪੂਰੀ ਤਿਆਰ ਹੋ ਕੇ, ਬੈਗ ਪੈਕ ਤਿਆਰ ਕਰਕੇ ਖੜੀ ਆ ਤੇ ਅਸੀਂ ਆਪਣੇ ਦਰਵਾਜ਼ੇ ਨੂੰ ਲੋਕ ਲਾਤਾ ਤੇ ਆਟੋ ਪੂਰੀ ਤਰ੍ਹਾਂ ਸਾਫ ਸਫਾਈ ਕਰਕੇ ਕਰ ਲਈ ਆ ਰੈਡੀ। ਤੇ ਦੋਸਤੋ, ਅੱਜ ਮੌਸਮ ਵੀ ਬਹੁਤ ਸੁਹਾਵਣਾ ਹੈ, ਠੰਡਾ ਠੰਡਾ ਮੌਸਮ ਆ, ਪਰ ਹਵਾ ਬਿਲਕੁਲ ਨਹੀਂ ਚੱਲ ਰਹੀ। ਤੇ ਦੋਸਤੋ, ਹੁਣ ਅਸੀਂ ਪਹੁੰਚੇ ਮੇਨ ਹਾਈਵੇ ਤੇ ਤੇ ਉੱਥੇ ਵਾਸਤੇ ਲੈ ਥੋੜੇ ਫਰੂਟ। ਦੇਖੋ ਕਿੰਨੇ ਫਰੈਸ਼ ਫਰੂਟ ਆ ਰੋਡ ਉੱਤੇ। ਅਸੀਂ ਲੈ ਉੱਥੇ ਵਾਸਤੇ ਫਰੈਸ਼ ਅਮਰੂਦ। ਇਹ ਬਾਈ ਕੋਲ ਸਭ ਤੋਂ ਬੈਸਟ ਫੂਡ ਆ ਬਾਕੀ ਸਾਰਿਆਂ ਨਾਲੋਂ। ਤੇ ਅਮਰੂਦ ਵੀ ਤਕਰੀਬਨ ਸੌ ਕੁ ਰੁਪਏ ਕਿਲੋ ਆ। ਹਰੇਕ ਚੀਜ਼ ਬਹੁਤ ਵਧੀਆ, ਬਹੁਤ ਕੁਆਲਿਟੀ ਦੀ ਰੱਖਦਾ ਬਾਈ। ਤੇ ਹੁਣ ਦੋਸਤੋ, ਬਾਈ ਤੋਂ ਫਰੂਟ ਲੈ ਕੇ ਮੈਂ ਚੱਲ ਪਿਆ ਆਪਣੇ ਸਸੁਰਾਲ ਵੱਲ ਨੂੰ, ਯਾਨੀ ਸ਼ਹਿਰ ਵੱਲ ਨੂੰ। ਤੇ ਰਸਤੇ ਤੇ ਸਾਨੂੰ ਹਾਲੇ ਕੋਈ ਸਵਾਰੀ ਨਹੀਂ ਮਿਲੀ, ਬਸ ਅਸੀਂ ਖਾਲੀ ਹੀ ਸ਼ਹਿਰ ਵੱਲ ਨੂੰ ਜਾ ਰਹੇ ਹਾਂ। ਤੇ ਹੁਣ ਸਭ ਤੋਂ ਪਹਿਲਾਂ ਜਸਵਿੰਦਰ ਨੂੰ ਛੱਡਿਆ ਉਹਦੇ ਘਰ ਤੇ ਮੈਂ ਅੱਗੇ ਬਾਹਰ-ਬਾਹਰ ਚਲਾ ਗਿਆ ਕੰਮ ਤੇ। ਤੇ ਦੋਸਤੋ, ਹੁਣ ਥੋੜੀ ਵਾਟ ਗਿਆ ਸੀ ਕਿ ਮੇਰੀ ਆਟੋ ਦਾ ਪਲੰਜਰ ਖਰਾਬ ਹੈ, ਇਸ ਕਰਕੇ ਆਟੋ ਡੀਜ਼ਲ ਬਹੁਤ ਜ਼ਿਆਦਾ ਚੱਕਦੀ ਆ। ਮੈਂ ਸਹੀ ਵੀ ਕਰਾਇਆ ਪਰ ਮਿਸਤਰੀ ਨੇ ਪ੍ਰੋਪਰ ਸਹੀ ਨਹੀਂ ਕੀਤਾ। ਤੇ ਹੁਣ ਮੈਂ ਲੈਣ ਦਿਆਂ ਪੰਪ ਤੋਂ ਫਿਰ ਤੇਲ। ਤੇ ਮੇਰੀ ਆਟੋ ਉਹ ਮੇਨ ਹਾਈਵੇ ਦੇ ਦੂਜੇ ਪਾਸੇ ਲੱਗੀ ਹੋਈ ਆ। ਤੇ ਹੁਣ ਮੈਂ ਪਹੁੰਚਾ ਦੂਜੇ ਪਾਸੇ ਤੇ ਪਾਇਆ ਆਪਣੀ ਆਟੋ ਵਿੱਚ ਥੋੜਾ ਡੀਜ਼ਲ। ਤੇ ਆਟੋ ਪਹਿਲੀ ਹੀ ਰੱਸੀ ਵਿੱਚ ਸਟਾਰਟ ਹੋ ਗਈ ਤੇ ਮੈਂ ਅੱਗੇ ਚੱਲ ਗਿਆ ਕੰਮ ਤੇ। ਬਹੁਤ ਸੋਹਣਾ ਮੌਸਮ ਚੱਲ ਰਿਹਾ ਏ। ਤੇ ਅੱਗੇ ਇਹ ਦੇਖੋ ਦੋਸਤੋ, ਕਿਸੇ ਟਰੱਕ ਵਾਲੇ ਵੀਰ ਨੇ ਕਿੰਨਾ ਸੋਹਣਾ ਟਰੱਕ ਦੇ ਮਗਰ ਸ਼ੇਰ ਲਿਖਾਇਆ ਹੋਇਆ ਏ। ਤੇ ਦੋਸਤੋ, ਹੁਣ ਹੋ ਗਿਆ ਦੁਪਹਿਰ ਦਾ ਟਾਈਮ ਤੇ ਮੈਂ ਥੋੜਾ ਰਿਲੈਕਸ ਕਰਨ ਲਈ ਆਇਆ ਸਿਨੇਮੇ ਘਰ। ਤੇ ਦੇਖੋ ਦੋਸਤੋ, ਇਹ ਫਿਲਮਾਂ ਅੰਦਰ ਸਿਨੇਮਾ ਹਾਲ 'ਚ ਲੱਗੀਆਂ ਹੋਈਆਂ ਨੇ ਤੇ ਸ਼ੋਅ ਇਸ ਵੇਲੇ ਚੱਲ ਚੱਲ ਰਿਹਾ ਏ।
ਤੇ ਅੱਗੇ ਇਹ ਦੇਖੋ ਦੋਸਤੋ, ਇਹ ਫਿਲਮਾਂ ਆਉਣ ਵਾਲੇ ਦਿਨਾਂ ਵਿੱਚ ਅੱਗੇ ਲੱਗਣੀਆਂ ਨੇ। ਦੇਖੋ ਕਿੰਨੀਆਂ ਵਧੀਆ ਵਧੀਆ ਫਿਲਮਾਂ ਅਗਲੇ ਦਿਨਾਂ 'ਚ ਆ ਰਹੀਆਂ ਨੇ। ਤੇ ਅੱਗੇ ਇਹ ਦੇਖੋ ਦੋਸਤੋ, ਸਿਨੇਮਾ ਹਾਲ ਦੇ ਅੰਦਰ ਲੌਬੀ ਦਾ ਕਿੰਨਾ ਸੋਹਣਾ ਵਿਊ ਆ, ਕਿਉਂਕਿ ਸ਼ੋਅ ਅੰਦਰ ਚੱਲ ਰਿਹਾ ਹੈ ਤੇ ਸਾਰੇ ਲੋਕ ਅੰਦਰ ਨੇ। ਤੇ ਬਾਹਰ ਦੇਖੋ ਕਿੰਨਾ ਸੋਹਣਾ ਵਿਊ ਆ, ਫੁੱਲ ਏਸੀ ਆ, ਕਿੰਨੀ ਸਾਫ ਸਫਾਈ ਆ, ਬੜੀ ਸ਼ਾਂਤੀ ਹੈ ਇੱਥੇ, ਬਹੁਤ ਸੋਹਣਾ ਵਿਊ ਆ। ਤੇ ਅੱਗੇ ਇਹ ਦੇਖੋ ਦੋਸਤੋ, ਬੋਰਡ ਤੇ ਇਹ ਫਿਲਮਾਂ ਅੰਦਰ ਚੱਲ ਰਹੀਆਂ ਨੇ ਤੇ ਨਾਲ ਹੀ ਉਹਨਾਂ ਦਾ ਸ਼ੋਅ ਟਾਈਮ ਵੀ ਨਾਲ ਸ਼ੋਅ ਹੋ ਰਿਹਾ ਏ। ਤੁਸੀਂ ਵੀ ਜ਼ਰੂਰ ਵਿਜ਼ਿਟ ਕਰਿਓ। ਤੇ ਇਹ ਦੇਖੋ ਦੋਸਤੋ, ਅੰਦਰ ਰੈਸਟੋਰੈਂਟ ਵਿੱਚ ਲੱਗਾ ਹੋਇਆ ਏ ਇਹ ਆਫਰ, ਤੁਸੀਂ ਵੀ ਆ ਕੇ ਜ਼ਰੂਰ ਟਰਾਈ ਕਰਿਓ। ਤੇ ਦੋਸਤੋ, ਹੁਣ ਮੈਨੂੰ ਮਿਲ ਗਿਆ ਇਹ ਘਰ ਤੋਂ ਸਪੈਸ਼ਲ ਗੇੜਾ। ਇਸ ਘਰ ਵਿੱਚ ਕਮਰੇ ਦਾ ਰੈਂਟ ਪੰਦਰਾਂ ਸੌ ਰੁਪਏ ਹੈ ਤੇ ਇਹ ਪ੍ਰਵਾਸੀ ਵੀਰ ਸ਼ਿਫਟ ਹੋ ਰਹੇ ਨੇ ਦੂਜੀ ਜਗ੍ਹਾ ਤੇ ਜਿਹਦਾ ਰੈਂਟ ਹੈ ਹਜ਼ਾਰ ਰੁਪਈਆ। ਇਹਨਾਂ ਨੇ ਆਖਿਆ ਸੀ ਸਮਾਨ ਥੋੜ੍ਹਾ ਜਿਹਾ ਏ, ਪਰ ਇਹ ਤਾਂ ਲਿਆਈ ਜਾ ਰਹੇ ਨੇ, ਲਿਆਈ ਜਾ ਰਹੇ ਨੇ। ਤੇ ਦੇਖੋ ਦੋਸਤੋ, ਕਿੱਦਾਂ ਇਹਨਾਂ ਨੇ ਬਿਲਕੁਲ ਥੋੜ੍ਹੇ ਜਿਹੇ ਪੈਸਿਆਂ 'ਚ ਕਿੰਨਾ ਸਮਾਨ ਫੁੱਲ ਕਰ ਦਿੱਤਾ। ਪਰ ਚਲੋ ਕੋਈ ਗੱਲ ਨਹੀਂ, ਆਪਣੇ ਹੀ ਗਰੀਬ ਭੈਣ ਭਰਾ ਆ, ਕੋਈ ਚੱਕਰ ਨਹੀਂ, ਥੋੜ੍ਹੀ ਹੀ ਵਾਟ ਜਾਣਾ ਹੈ। ਤੇ ਦੋਸਤੋ, ਹੁਣ ਮੈਂ ਥੋੜ੍ਹੀ ਜਿਹੀ ਵਾਟ ਜਾ ਕੇ ਆ ਗਿਆ ਇਹਨਾਂ ਦੇ ਨਵੇਂ ਕੁਆਟਰਾਂ 'ਚ। ਤੇ ਦੋਸਤੋ, ਇੱਥੇ ਦਾ ਰੈਂਟ ਹਜ਼ਾਰ ਰੁਪਈਆ ਏ ਤੇ ਬਿਜਲੀ ਤੇ ਪਾਣੀ ਦਾ ਖਰਚਾ ਇਹਨਾਂ ਦਾ ਆਪਣਾ ਵੱਖਰਾ ਏ। ਤੇ ਦੋਸਤੋ, ਹੁਣ ਹੋ ਗਿਆ ਕਾਫੀ ਸ਼ਾਮ ਜਿਹੇ ਦਾ ਟਾਈਮ ਤੇ ਮੈਂ ਆਇਆ ਸਬਜ਼ੀ ਮੰਡੀ ਵੱਲ ਤੇ ਮੈਂ ਲੈਣ ਦੇ ਆਇਆ ਆਪਣੇ ਘਰ ਵਾਸਤੇ ਥੋੜ੍ਹੀ ਜਿਹੀ ਸਬਜ਼ੀ।